ਓਮ ਸ਼ਾਂਤੀ। ਅੱਜ ਸੁਣਦੇ ਹਾਂ ਅਠਾਈ ਜੁਲਾਈ ਦੋ ਹਜ਼ਾਰ ਚੌਵੀ ਦੇ ਬਾਬਾ ਦੇ ਅਵਿਅਕਤ ਮਹਾਵਾਕ। ਰਿਵਾਈਜ਼ ਕੋਰਸ ਦੀ ਮੁਰਲੀ ਹੈ ਇਕੱਤੀ ਦਸੰਬਰ ਦੋ ਹਜ਼ਾਰ ਵੀਹ। ਨਵੇਂ ਸਾਲ ਦੇ ਉਪਲਕਸ਼ ਵਿੱਚ ਬਾਬਾ ਦੇ ਮਹਾਵਾਕ ਮੁਰਲੀ ਦਾ ਸਾਰ ਹੈ, ਬਚਤ ਦਾ ਖਾਤਾ ਜਮ੍ਹਾਂ ਕਰ ਅਖੰਡ ਮਹਾਦਾਨੀ ਬਣੋ। ਬਚਤ ਦਾ ਖਾਤਾ ਜਮ੍ਹਾਂ ਕਰ ਅਖੰਡ ਮਹਾਦਾਨੀ ਬਣੋ। ਅੱਜ ਨਵਯੁਗ ਰਚਤਾ ਆਪਣੇ ਨਵਯੁਗ ਅਧਿਕਾਰੀ ਬੱਚਿਆਂ ਨੂੰ ਵੇਖ ਰਹੇ ਨੇ। ਅੱਜ ਪੁਰਾਣੇ ਯੁੱਗ ਵਿੱਚ ਸਾਧਾਰਨ ਨੇ, ਕੱਲ ਨਵੇਂ ਯੁੱਗ ਵਿੱਚ ਰਾਜ ਅਧਿਕਾਰੀ ਪੂਜੇ ਨੇ। ਅੱਜ ਤੇ ਕੱਲ ਦਾ ਖੇਡ ਹੈ, ਅੱਜ ਕੀ ਤੇ ਕੱਲ ਕੀ। ਜੋ ਅਨੰਨੇ ਗਿਆਨੀ ਤੋਂ ਆਤਮਾ ਬੱਚੇ ਨੇ, ਉਹਨਾਂ ਦੇ ਸਾਹਮਣੇ ਆਉਣ ਵਾਲਾ ਕੱਲ ਵੀ ਇੰਨਾ ਸਪਸ਼ਟ ਹੈ ਜਿੰਨਾ ਅੱਜ ਸਪਸ਼ਟ ਹੈ। ਅੱਜ ਸਾਰੇ ਨਵਾਂ ਵਰਾ ਮਨਾਉਣ ਆਏ ਹੋ ਨਾ, ਤਾਂ ਬਾਪ ਦਾਦਾ ਨਵਾਂ ਯੁੱਗ ਦੇਖ ਰਹੇ ਨੇ। ਨਵੇਂ ਵਰਸ਼ ਵਿੱਚ ਹਰ ਇੱਕ ਨੇ ਆਪਣਾ ਆਪਣਾ ਪਲਾਨ ਬਣਾਇਆ ਹੋਵੇਗਾ। ਅੱਜ ਪੁਰਾਣੇ ਦੀ ਸਮਾਪਤੀ ਹੈ। ਸਮਾਪਤੀ ਵਿੱਚ ਸਾਰੇ ਵਰੇ ਦੀ ਰਿਜ਼ਲਟ ਵੇਖੀ ਜਾਂਦੀ ਹੈ। ਤਾਂ ਬਾਪ ਦਾਦਾ ਨੇ ਅੱਜ ਹਰ ਬੱਚੇ ਦਾ ਵਰਸ਼ ਦਾ ਰਿਜ਼ਲਟ ਦੇਖਿਆ। ਬਾਪ ਦਾਦਾ ਨੂੰ ਦੇਖਣ ਵਿੱਚ ਟਾਈਮ ਨਹੀਂ ਲੱਗਦਾ। ਅੱਜ ਵਿਸ਼ੇਸ਼ ਸਾਰੇ ਬੱਚਿਆਂ ਦੇ ਜਮ੍ਹਾਂ ਦਾ ਖਾਤਾ ਵੇਖਿਆ। ਪੁਰਸ਼ਾਰਥ ਸਾਰੇ ਬੱਚਿਆਂ ਨੇ ਕੀਤਾ ਹੈ। ਯਾਦ ਵਿੱਚ ਵੀ ਰਹੇ, ਸੇਵਾ ਵਿੱਚ ਵੀ, ਸੰਬੰਧ ਸੰਪਰਕ ਵਿੱਚ ਵੀ, ਲੌਕਿਕ ਜਾਂ ਲੌਕਿਕ ਪਰਿਵਾਰ ਵਿੱਚ ਨਿਭਾਇਆ। ਲੇਕਿਨ ਇਹਨਾਂ ਤਿੰਨਾਂ ਗੱਲਾਂ ਵਿੱਚ ਜਮ੍ਹਾਂ ਦਾ ਖਾਤਾ ਕਿੰਨਾ ਹੋਇਆ? ਅੱਜ ਵਤਨ ਵਿੱਚ ਬਾਪ ਦਾਦਾ ਨੇ ਜਗਦੰਬਾ ਮਾਂ ਨੂੰ ਇਮਰਸ ਕੀਤਾ। ਖਾਂਸੀ ਆਈ। ਬਾਬਾ ਬੋਲੇ, ਅੱਜ ਵਾਜਾ ਥੋੜਾ ਖਰਾਬ ਹੈ, ਪਰ ਵਜਾਣਾ ਤਾਂ ਪਵੇਗਾ ਨਾ। ਬਾਪ ਦਾਦਾ ਤੇ ਮੰਮਾ ਨੇ ਮਿਲ ਕੇ ਸਭ ਦੇ ਬਚਤ ਦਾ ਖਾਤਾ ਵੇਖਿਆ। ਬਚਤ ਕਰਕੇ ਜਮ੍ਹਾਂ ਕਿੰਨਾ ਹੋਇਆ ਤਾਂ ਕੀ ਦੇਖਿਆ? ਨੰਬਰਵਾਰ ਸਾਰੇ ਨੇ, ਲੇਕਿਨ ਜਿੰਨਾ ਜਮ੍ਹਾਂ ਦਾ ਖਾਤਾ ਹੋਣਾ ਚਾਹੀਦਾ ਹੈ ਉਹਨਾਂ ਖਾਤੇ ਵਿੱਚ ਜਮ੍ਹਾਂ ਘੱਟ ਸੀ। ਜਗਦੰਬਾ ਮਾਂ ਨੇ ਪ੍ਰਸ਼ਨ ਪੁੱਛਿਆ, ਯਾਦ ਦੀ ਸਬਜੈਕਟ ਵਿੱਚ ਕਈ ਬੱਚਿਆਂ ਦਾ ਲਕਸ਼ਯ ਚੰਗਾ ਹੈ, ਪੁਰਸ਼ਾਰਥ ਵੀ ਬਹੁਤ ਚੰਗਾ ਹੈ, ਫਿਰ ਜਮ੍ਹਾਂ ਦਾ ਖਾਤਾ ਜਿੰਨਾ ਹੋਣਾ ਚਾਹੀਦਾ ਹੈ ਉਹਨਾਂ ਘੱਟ ਕਿਉਂ? ਗੱਲਾਂ ਰੂ ਰਿਹਾਨ ਚਲਦੇ ਚਲਦੇ ਇਹੀ ਰਿਜ਼ਲਟ ਨਿਕਲੀ ਕਿ ਯੋਗ ਦਾ ਅਭਿਆਸ ਤਾਂ ਕਰ ਰਹੇ ਨੇ, ਲੇਕਿਨ ਯੋਗ ਦੇ ਸਟੇਜ ਦੀ ਪਰਸੈਂਟੇਜ ਸਾਧਾਰਨ ਹੋਣ ਦੇ ਕਾਰਨ ਜਮ੍ਹਾਂ ਦਾ ਖਾਤਾ ਵੀ ਸਾਧਾਰਨ ਹੈ। ਯੋਗ ਦਾ ਲਕਸ਼ਯ ਬਹੁਤ ਅੱਛਾ ਹੈ, ਲੇਕਿਨ ਯੋਗ ਦੀ ਰਿਜ਼ਲਟ ਹੈ ਯੋਗ ਯੁਕਤ ਯੁਕਤੀ ਯੁਕਤ ਬੋਲ ਤੇ ਚਲਨ, ਉਸ ਵਿੱਚ ਕਮੀ ਹੋਣ ਦੇ ਕਾਰਨ ਯੋਗ ਲਗਾਉਣ ਸਮੇਂ ਯੋਗ ਵਿੱਚ ਤਾਂ ਚੰਗੇ ਨੇ, ਲੇਕਿਨ ਯੋਗੀ ਅਰਥਾਤ ਯੋਗੀ ਜੀਵਨ ਦੇ ਯੋਗੀ ਦਾ ਜੀਵਨ ਵਿੱਚ ਪ੍ਰਭਾਵ ਇਸ ਲਈ ਜਮ੍ਹਾਂ ਦਾ ਖਾਤਾ ਕੋਈ ਕੋਈ ਸਮੇਂ ਦਾ ਜਮ੍ਹਾਂ ਹੁੰਦਾ ਹੈ, ਲੇਕਿਨ ਸਾਰਾ ਸਮੇਂ ਜਮ੍ਹਾਂ ਨਹੀਂ ਹੁੰਦਾ। ਚਲਦੇ ਚਲਦੇ ਯਾਦ ਦੀ ਪਰਸੈਂਟੇਜ ਸਾਧਾਰਨ ਹੋ ਜਾਂਦੀ ਹੈ, ਉਸ ਵਿੱਚ ਬਹੁਤ ਘੱਟ ਜਮ੍ਹਾਂ ਖਾਤਾ ਬਣਦਾ ਹੈ। ਦੂਜਾ, ਸੇਵਾ ਦੀ ਰੂਹ ਰਿਹਾਨ ਚੱਲੀ। ਸੇਵਾ ਤਾਂ ਬਹੁਤ ਕਰਦੇ ਨੇ, ਦਿਨ ਰਾਤ ਬਿਜ਼ੀ ਵੀ ਰਹਿੰਦੇ ਨੇ, ਪਲਾਨ ਵੀ ਬਹੁਤ ਚੰਗੇ ਚੰਗੇ ਬਣਾਉਂਦੇ ਨੇ, ਸੇਵਾ ਵਿੱਚ ਵਿਰਧੀ ਬਹੁਤ ਚੰਗੀ ਹੋ ਰਹੀ ਹੈ, ਫਿਰ ਵੀ ਮੈਜੋਰਿਟੀ ਦਾ ਜਮ੍ਹਾਂ ਦਾ ਖਾਤਾ ਘੱਟ ਕਿਉਂ? ਰੂਹ ਰਿਹਾਨ ਵਿੱਚ ਇਹੀ ਨਿਕਲਿਆ ਕਿ ਸੇਵਾ ਤਾਂ ਸਭ ਕਰ ਰਹੇ ਨੇ, ਆਪਣੇ ਆਪ ਨੂੰ ਬਿਜ਼ੀ ਰੱਖਣ ਦਾ ਪੁਰਸ਼ਾਰਥ ਵੀ ਚੰਗਾ ਕਰ ਰਹੇ ਨੇ, ਲੇਕਿਨ ਫਿਰ ਕਾਰਨ ਕੀ ਹੈ? ਤਾਂ ਕਾਰਨ ਕੀ ਨਿਕਲਿਆ ਕਿ ਸੇਵਾ ਦਾ ਬਲ ਵੀ ਮਿਲਦਾ, ਫਲ ਵੀ ਮਿਲਦਾ। ਬਲ ਹੈ ਖੁਦ ਦੇ ਦਿਲ ਦੀ ਸੰਤੁਸ਼ਟਤਾ ਤੇ ਫਲ ਹੈ ਸਰਵ ਦੀ ਸੰਤੁਸ਼ਟਤਾ। ਜੇਕਰ ਸੇਵਾ ਕੀਤੀ, ਮਿਹਨਤ, ਸਮੇਂ ਲਗਾਇਆ, ਦਿਲ ਦੀ ਸੰਤੁਸ਼ਟਤਾ ਅਰਥਾਤ ਸਰਵ ਦੀ ਸੰਤੁਸ਼ਟਤਾ, ਚਾਹੇ ਸਾਥੀ ਚਾਹੇ ਜਿਨ੍ਹਾਂ ਦੀ ਸੇਵਾ ਦੀ ਦਿਲ ਵਿੱਚ ਸੰਤੁਸ਼ਟਤਾ ਅਨੁਭਵ ਕਰਨ, ਬਹੁਤ ਅੱਛਾ ਬਹੁਤ ਅੱਛਾ ਕਹਿ ਕੇ ਚਲੇ ਜਾਣ, ਨਹੀਂ, ਦਿਲ ਵਿੱਚ ਸੰਤੁਸ਼ਟਤਾ ਦੀ ਲਹਿਰ ਅਨੁਭਵ ਹੋਵੇ, ਕੁਝ ਮਿਲਿਆ, ਬਹੁਤ ਅੱਛਾ ਸੁਣਿਆ, ਉਹ ਗੱਲ ਵੱਖ ਹੈ। ਕੁਝ ਮਿਲਿਆ ਕੁਝ ਪਾਇਆ, ਜਿਸ ਨੂੰ ਬਾਪ ਦਾਦਾ ਨੇ ਪਹਿਲੇ ਵੀ ਸੁਣਾਇਆ। ਇੱਕ ਹੈ ਦਿਮਾਗ ਤੱਕ ਤੀਰ ਲਗਾਣਾ, ਦੂਜਾ ਹੈ ਦਿਲ ਤੱਕ ਤੀਰ ਲੱਗਣਾ। ਜੇਕਰ ਸੇਵਾ ਦੀ ਤੇ ਸਵ ਦੀ ਸੰਤੁਸ਼ਟਤਾ, ਆਪਣੇ ਆਪ ਨੂੰ ਖੁਸ਼ ਕਰਨ ਦੀ ਸੰਤੁਸ਼ਟਤਾ ਨਹੀਂ, ਬਹੁਤ ਅੱਛਾ ਹੋਇਆ ਬਹੁਤ ਅੱਛਾ ਨਹੀਂ ਹੋਇਆ, ਦਿਲ ਮਾਨੇ ਸਵ ਦੀ ਤੇ ਸਰਵ ਦੀ ਵੀ। ਦੂਜੀ ਗੱਲ ਸੇਵਾ ਦੀ ਔਰ ਉਸ ਦੀ ਰਿਜ਼ਲਟ, ਆਪਣੀ ਮਿਹਨਤ ਜਾਂ ਮੈਂ ਕੀਤਾ ਮੈਂ ਕੀਤਾ ਇਹ ਸਵੀਕਾਰ ਕੀਤਾ, ਅਰਥਾਤ ਸੇਵਾ ਦਾ ਫਲ ਖਾ ਲਿਆ, ਜਮਾ ਨਹੀਂ ਹੋਇਆ, ਬਾਪ ਦਾਦਾ ਨੇ ਕਰਾਇਆ, ਬਾਪ ਦਾਦਾ ਦੀ ਤਰਫ ਅਟੈਂਸ਼ਨ ਦਿਲਾਇਆ, ਆਪਣੀ ਆਤਮਾ ਦੀ ਤਰਫ ਨਹੀਂ। ਇਹ ਭੈਣ ਬਹੁਤ ਚੰਗੀ ਹੈ, ਭਾਈ ਬਹੁਤ ਚੰਗਾ ਹੈ, ਨਹੀਂ, ਬਾਪ ਦਾਦਾ ਇਹਨਾਂ ਦਾ ਬਹੁਤ ਚੰਗਾ ਹੈ, ਇਹ ਅਨੁਭਵ ਕਰਾਣਾ, ਇਹ ਹੈ ਜਮਾ ਦਾ ਖਾਤਾ ਵਧਾਣਾ। ਇਸ ਲਈ ਦੇਖਿਆ ਗਿਆ ਟੋਟਲ ਰਿਜ਼ਲਟ ਵਿੱਚ ਮਿਹਨਤ ਜ਼ਿਆਦਾ, ਸਮੇਂ ਐਨਰਜੀ ਜ਼ਿਆਦਾ, ਥੋੜਾ ਥੋੜਾ ਸ਼ੋ ਵੀ ਜ਼ਿਆਦਾ, ਇਸ ਲਈ ਜਮਾ ਦਾ ਖਾਤਾ ਘੱਟ ਹੋ ਜਾਂਦਾ ਹੈ। ਜਮਾ ਦੇ ਖਾਤੇ ਦੀ ਚਾਬੀ ਬਹੁਤ ਸਹਿਜ ਹੈ, ਉਹ ਡਾਇਮੰਡ ਚਾਬੀ ਹੈ। ਗੋਲਡਨ ਚਾਬੀ ਲਗਾਉਂਦੇ ਹੋ, ਲੇਕਿਨ ਜਮਾ ਦੀ ਡਾਇਮੰਡ ਚਾਬੀ ਹੈ ਨਿਮਿਤ ਭਾਵ, ਨਿਰਮਾਣ ਭਾਵ। ਹਰ ਆਤਮਾ ਦੇ ਪ੍ਰਤੀ, ਚਾਹੇ ਸਾਥੀ ਚਾਹੇ ਸੇਵਾ, ਜਿਸ ਆਤਮਾ ਦੀ ਕਰਦੇ ਹੋ, ਦੋਨਾਂ ਵਿੱਚ ਸੇਵਾ ਦੇ ਸਮੇਂ ਅੱਗੇ ਪਿੱਛੇ ਨਹੀਂ, ਸੇਵਾ ਕਰਨ ਦੇ ਸਮੇਂ ਜੇਕਰ ਨਿਮਿਤ ਭਾਵ, ਨਿਰਮਾਣ ਭਾਵ, ਨਿਸਵਾਰਥ ਸ਼ੁਭ ਭਾਵਨਾ, ਸ਼ੁਭ ਸਨੇਹ ਇਮਰਜ ਹੋਵੇ ਤਾਂ ਜਮਾ ਦਾ ਖਾਤਾ ਵੱਧਦਾ ਜਾਏਗਾ। ਬਾਪ ਦਾਦਾ ਨੇ ਜਗਦੰਬਾ ਨੂੰ ਦਿਖਾਇਆ ਕਿ ਇਸ ਵਿਧੀ ਨਾਲ ਸੇਵਾ ਕਰਨ ਵਾਲਿਆਂ ਦਾ ਜਮਾ ਦਾ ਖਾਤਾ ਕਿਵੇਂ ਵੱਧਦਾ ਜਾਂਦਾ ਹੈ। ਬਸ ਸੈਕਿੰਡ ਵਿੱਚ ਅਨੇਕ ਘੰਟਿਆਂ ਦਾ ਜਮਾ ਖਾਤਾ ਜਮਾ ਹੋ ਜਾਂਦਾ ਹੈ। ਜਿਵੇਂ ਟਿਕ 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 ਜ਼ੋਰ ਨਾਲ ਜਲਦੀ ਜਲਦੀ ਕਰੋ, ਐਵੇਂ ਮਸ਼ੀਨ ਚੱਲਦੀ ਹੈ। ਤਾਂ ਜਗਦੰਬਾ ਬੜੀ ਖੁਸ਼ ਹੋ ਰਹੀ ਸੀ ਕਿ ਜਮਾ ਦਾ ਖਾਤਾ ਜਮਾ ਕਰਨਾ ਤਾਂ ਬਹੁਤ ਸਹਿਜ ਹੈ। ਤਾਂ ਦੋਨਾਂ ਦੀ, ਬਾਪ ਦਾਦਾ ਦੀ ਤੇ ਜਗਦੰਬਾ ਦੀ ਰਾਏ ਨਿਕਲੀ ਕਿ ਨਵਾਂ ਵਰਾ ਸ਼ੁਰੂ ਹੋ ਰਿਹਾ ਹੈ, ਜਮਾ ਦਾ ਖਾਤਾ ਚੈੱਕ ਕਰੋ, ਸਾਰੇ ਦਿਨ ਵਿੱਚ ਗਲਤੀ ਤਾਂ ਨਹੀਂ ਕੀਤੀ, ਲੇਕਿਨ ਸਮੇਂ ਸੰਕਲਪ ਸੇਵਾ ਸੰਬੰਧ ਸੰਪਰਕ ਵਿੱਚ ਸਨੇਹ ਸੰਤੁਸ਼ਟਤਾ ਦੁਆਰਾ ਜਮਾ ਕਿੰਨਾ ਕੀਤਾ। ਕਈ ਬੱਚੇ ਸਿਰਫ ਚੈੱਕ ਕਰ ਲੈਂਦੇ ਨੇ, ਅੱਜ ਬੁਰਾ ਕੁਝ ਨਹੀਂ ਹੋਇਆ, ਕਿਸੇ ਨੂੰ ਦੁੱਖ ਨਹੀਂ ਦਿੱਤਾ, ਲੇਕਿਨ ਹੁਣ ਇਹ ਚੈੱਕ ਕਰੋ ਸਾਰੇ ਦਿਨ ਵਿੱਚ ਸ੍ਰੇਸ਼ਟ ਸੰਕਲਪਾਂ ਦਾ ਖਾਤਾ ਕਿੰਨਾ ਜਮਾ ਕੀਤਾ, ਸ੍ਰੇਸ਼ਟ ਸੰਕਲਪ ਦੁਆਰਾ ਸੇਵਾ ਦਾ ਖਾਤਾ ਕਿੰਨਾ ਜਮਾ ਹੋਇਆ, ਕਿੰਨੀਆਂ ਆਤਮਾਵਾਂ ਨੂੰ ਕਿਸੇ ਵੀ ਕਾਰਜ ਤੋਂ ਸੁੱਖ ਕਿੰਨਿਆਂ ਨੂੰ ਦਿੱਤਾ, ਯੋਗ ਲਗਾਇਆ ਲੇਕਿਨ ਯੋਗ ਦੀ ਪਰਸੈਂਟੇਜ ਕਿਸ ਪ੍ਰਕਾਰ ਦੀ ਰਹੀ, ਅੱਜ ਦੇ ਦਿਨ ਦੁਆਵਾਂ ਦਾ ਖਾਤਾ ਕਿੰਨਾ ਜਮਾ ਕੀਤਾ, ਇਸ ਨਵੇਂ ਵਰੇ ਕੀ ਕਰਨਾ ਹੈ। ਕੁਝ ਵੀ ਕਰਦੇ ਹੋ, ਚਾਹੇ ਮਨਸਾ ਚਾਹੇ ਵਾਚਾ ਚਾਹੇ ਕਰਮਨਾ, ਲੇਕਿਨ ਸਮੇਂ ਪ੍ਰਮਾਣ ਮਨ ਵਿੱਚ ਧੁਨ ਲੱਗੀ ਰਹੇ, ਮੈਨੂੰ ਅਖੰਡ ਮਹਾਦਾਨੀ ਬਣਨਾ ਹੀ ਹੈ। ਅਖੰਡ ਮਹਾਦਾਨੀ, ਮਹਾਦਾਨੀ ਨਹੀਂ ਅਖੰਡ। ਮਨਸਾ ਤੋਂ ਸ਼ਕਤੀਆਂ ਦਾ ਦਾਨ, ਵਾਚਾ ਤੋਂ ਗਿਆਨ ਦਾ ਦਾਨ, ਆਪਣੇ ਕਰਮ ਤੋਂ ਗੁਣ ਦਾਨ। ਅੱਜ ਕੱਲ੍ਹ ਦੁਨੀਆ ਵਿੱਚ, ਚਾਹੇ ਬ੍ਰਾਹਮਣ ਪਰਿਵਾਰ ਦੀ ਦੁਨੀਆ ਚਾਹੇ ਅਗਿਆਨੀਆਂ ਦੀ ਦੁਨੀਆ ਵਿੱਚ, ਸੁਣਨ ਦੀ ਬਜਾਏ ਦੇਖਣਾ ਚਾਹੁੰਦੇ ਨੇ, ਦੇਖ ਕੇ ਕਰਨਾ ਚਾਹੁੰਦੇ ਨੇ। ਤੁਸੀਂ ਲੋਕਾਂ ਨੂੰ ਸਹਿਜ ਕਿਉਂ ਹੋਇਆ? ਬ੍ਰਹਮਾ ਬਾਪ ਨੂੰ ਕਰਮ ਵਿੱਚ ਗੁਣ ਦਾਨ ਮੂਰਤ ਦੇਖਿਆ ਨਾ, ਗਿਆਨ ਦਾਨ ਤਾਂ ਕਰਦੇ ਹੀ ਨੇ, ਲੇਕਿਨ ਇਸ ਵਾਰੀ ਵਿਸ਼ੇਸ਼ ਧਿਆਨ ਰੱਖੋ, ਹਰ ਆਤਮਾ ਨੂੰ ਗੁਣਦਾਨ ਅਰਥਾਤ ਆਪਣੇ ਜੀਵਨ ਦੇ ਗੁਣ ਦੁਆਰਾ ਸਹਿਯੋਗ ਦੇਣਾ ਹੈ। ਬ੍ਰਾਹਮਣਾਂ ਨੂੰ ਦਾਨ ਤਾਂ ਨਹੀਂ ਕਰੋਗੇ ਨਾ, ਸਹਿਯੋਗ ਦੋਗੇ। ਕੁਝ ਵੀ ਹੋ ਜਾਵੇ, ਕੋਈ ਕਿੰਨੇ ਵੀ ਅਵਗੁਣਧਾਰੀ ਹੋਣ, ਲੇਕਿਨ ਮੈਨੂੰ ਆਪਣੇ ਜੀਵਨ ਦੁਆਰਾ, ਕਰਮ ਦੁਆਰਾ, ਸੰਪਰਕ ਦੁਆਰਾ ਗੁਣਦਾਨ ਅਰਥਾਤ ਸਹਿਯੋਗੀ ਬਣਨਾ ਹੈ। ਇਸ ਵਿੱਚ ਦੂਜਿਆਂ ਨੂੰ ਨਹੀਂ ਦੇਖਣਾ, ਇਹ ਨਹੀਂ ਕਰਦਾ ਤਾਂ ਮੈਂ ਕਿਉਂ ਕਰਾਂ, ਇਹ ਤਾਂ ਹੈ ਹੀ ਅਜਿਹਾ। ਬ੍ਰਹਮਾ ਬਾਪ ਨੇ ਕੇਵਲ ਸ਼ਿਵ ਬਾਪ ਨੂੰ ਦੇਖਿਆ। ਜੇਕਰ ਬੱਚਿਆਂ ਨੂੰ ਅਗਰ ਦੇਖਣਾ ਹੈ ਤਾਂ ਬ੍ਰਹਮਾ ਬਾਪ ਨੂੰ ਦੇਖੋ। ਇਸ ਵਿੱਚ ਦੂਜਿਆਂ ਨੂੰ ਨਾ ਦੇਖ ਕੇ ਇਹ ਲਕਸ਼ ਰੱਖੋ, ਜਿਵੇਂ ਬ੍ਰਹਮਾ ਬਾਪ ਦਾ ਸਲੋਗਨ ਸੀ, ਜੋ ਓਟੇ ਸੋ ਅਰਜੁਨ, ਅਰਥਾਤ ਜੋ ਖੁਦ ਨੂੰ ਨਿਮਿਤ ਬਣਾਏਗਾ ਉਹ ਨੰਬਰ ਵਨ ਅਰਜੁਨ ਹੋ ਜਾਵੇਗਾ। ਬ੍ਰਹਮਾ ਬਾਪ ਅਰਜੁਨ ਨੰਬਰ ਵਨ ਬਣਿਆ। ਜੇਕਰ ਦੂਜਿਆਂ ਨੂੰ ਦੇਖ ਕਰਕੇ ਕਰੋਗੇ ਤਾਂ ਨੰਬਰ ਵਨ ਨਹੀਂ ਬਣੋਗੇ, ਨੰਬਰ ਵਾਰ ਵਿੱਚ ਆ ਜਾਓਗੇ, ਨੰਬਰ ਵਨ ਨਹੀਂ ਬਣੋਗੇ। ਜਦੋਂ ਹੱਥ ਚੱਕਦੇ ਨੇ ਤਾਂ ਸਭ ਨੰਬਰਵਾਰ ਵਿੱਚ ਹੱਥ ਉਠਾਉਂਦੇ ਨੇ ਜਾਂ ਨੰਬਰ ਵਨ ਵਿੱਚ ਉਠਾਉਂਦੇ ਨੇ। ਕੀ ਲਕਸ਼ ਰੱਖੋਗੇ?
ਅਖੰਡ ਗੁਣਦਾਨੀ ਅਟਲ, ਕੋਈ ਕਿੰਨਾ ਵੀ ਹਿਲਾਵੇ ਹਿਲਣਾ ਨਹੀਂ। ਹਰੇਕ ਇੱਕ ਦੋ ਨੂੰ ਕਹਿੰਦੇ ਹੋ ਸਾਰੇ ਐਵੇਂ ਨੇ, ਤੁਸੀਂ ਐਵੇਂ ਕਿਉਂ ਆਪਣੇ ਆਪ ਨੂੰ ਮਾਰਦਾ ਹੈ, ਤੂੰ ਵੀ ਮਿਲ ਜਾ। ਕਮਜ਼ੋਰ ਬਣਾਉਣ ਵਾਲੇ ਸਾਥੀ ਬਹੁਤ ਮਿਲਦੇ ਨੇ, ਲੇਕਿਨ ਬਾਪ ਦਾਦਾ ਨੂੰ ਚਾਹੀਦੇ ਨੇ ਹਿੰਮਤ, ਉਮੰਗ, ਉਤਸ਼ਾਹ ਵਧਾਉਣ ਵਾਲੇ ਸਾਥੀ। ਤਾਂ ਸਮਝਿਆ ਕੀ ਕਰਨਾ ਹੈ? ਸੇਵਾ ਕਰੋ, ਲੇਕਿਨ ਜਮਾ ਦਾ ਖਾਤਾ ਵਧਾਉਂਦੇ ਹੋਏ ਕਰੋ, ਖੂਬ ਸੇਵਾ ਕਰੋ। ਪਹਿਲੇ ਖੁਦ ਦੀ ਸੇਵਾ, ਫਿਰ ਸਰਵ ਦੀ ਸੇਵਾ। ਇੱਕ ਹੋਰ ਗੱਲ ਬਾਪ ਦਾਦਾ ਨੇ ਨੋਟ ਕੀਤੀ, ਸੁਣਾਈਏ। ਅੱਜ ਚੰਦਰਮਾ ਤੇ ਸੂਰਜ ਦਾ ਮਿਲਨ ਸੀ ਨਾ। ਜਗਦੰਬਾ ਮਾਂ ਬੋਲੀ, ਐਡਵਾਂਸ ਪਾਰਟੀ ਕਦੋਂ ਤੱਕ ਇੰਤਜ਼ਾਰ ਕਰੇ? ਕਿਉਂਕਿ ਜਦੋਂ ਤੁਸੀਂ ਐਡਵਾਂਸ ਸਟੇਜ ਤੇ ਆ ਜਾਓਗੇ, ਐਡਵਾਂਸ ਪਾਰਟੀ ਦਾ ਕਾਰਜ ਪੂਰਾ ਹੋ ਜਾਵੇਗਾ। ਤਾਂ ਜਗਦੰਬਾ ਮਾਂ ਨੇ ਅੱਜ ਬਾਪ ਦਾਦਾ ਨੂੰ ਬਹੁਤ ਹੌਲੇ ਬੜੇ ਤਰੀਕੇ ਨਾਲ ਇੱਕ ਗੱਲ ਸੁਣਾਈ। ਉਹ ਇੱਕ ਕਿਹੜੀ ਗੱਲ ਸੁਣਾਈ? ਬਾਪ ਦਾਦਾ ਤਾਂ ਜਾਣਦੇ ਨੇ, ਫਿਰ ਵੀ ਅੱਜ ਰੂਹ ਰਿਹਾਨ ਸੀ ਨਾ। ਤਾਂ ਕੀ ਕਿਹਾ, ਮੈਂ ਚੱਕਰ ਲਗਾਉਂਦੀ ਹਾਂ, ਮਧੂਬਨ ਵਿੱਚ ਵੀ ਲਗਾਉਂਦੀ ਹਾਂ, ਸੈਂਟਰਾਂ ਤੇ ਵੀ ਲਗਾਉਂਦੀ ਹਾਂ। ਹੱਸਦੇ ਹੱਸਦੇ ਜਿਨ੍ਹਾਂ ਨੂੰ ਜਗਦੰਬਾ ਨੇ ਜਿਨ੍ਹਾਂ ਨੇ ਜਗਦੰਬਾ ਨੂੰ ਦੇਖਿਆ ਹੈ, ਉਹਨਾਂ ਨੂੰ ਪਤਾ ਹੈ ਕਿ ਹੱਸਦੇ ਹੱਸਦੇ ਇਸ਼ਾਰੇ ਵਿੱਚ ਬੋਲਦੀ ਹੈ, ਸਿੱਧਾ ਨਹੀਂ ਬੋਲਦੀ। ਬੋਲੀ, ਅੱਜ ਇੱਕ ਵਿਸ਼ੇਸ਼ਤਾ ਦਿਖਾਈ ਦਿੱਤੀ। ਕਿਹੜੀ ਵਿਸ਼ੇਸ਼ਤਾ? ਤਾਂ ਕਿਹਾ, ਅੱਜ ਕੱਲ ਅਲਬੇਲਾਪਨ ਬਹੁਤ ਤਰ੍ਹਾਂ ਦਾ ਆ ਗਿਆ ਹੈ। ਕੋਈ ਦੇ ਅੰਦਰ ਕਿਸ ਪ੍ਰਕਾਰ ਦਾ ਅਲਬੇਲਾਪਨ, ਕੋਈ ਦੇ ਅੰਦਰ ਕਿਸ ਪ੍ਰਕਾਰ ਦਾ ਅਲਬੇਲਾਪਨ ਹੋ ਜਾਏਗਾ, ਕਰ ਲਵਾਂਗੇ, ਹੋਰ ਵੀ ਤਾਂ ਕਰ ਰਹੇ ਨੇ, ਅਸੀਂ ਵੀ ਕਰ ਲਵਾਂਗੇ, ਇਹ ਤਾਂ ਹੁੰਦਾ ਹੀ ਹੈ, ਚੱਲਦਾ ਹੀ ਹੈ। ਇਹ ਭਾਸ਼ਾ ਅਲਬੇਲੇਪਨ ਦੇ ਸੰਕਲਪਾਂ ਵਿੱਚ ਹੈ ਹੀ, ਲੇਕਿਨ ਬੋਲ ਵਿੱਚ ਜ਼ਿਆਦਾ ਹੈ। ਬਾਪ ਦਾਦਾ ਨੇ ਕਿਹਾ, ਐਸੇ ਲਈ ਨਵੇਂ ਵਰੇ ਤੁਸੀਂ ਬੱਚਿਆਂ ਨੂੰ ਕੋਈ ਯੁਕਤੀ ਸੁਣਾਓ। ਤੁਹਾਨੂੰ ਸਭ ਨੂੰ ਪਤਾ ਹੈ ਜਗਦੰਬਾ ਮਾਂ ਦਾ ਇੱਕ ਸਦਾ ਧਾਰਨਾ ਦਾ ਸਲੋਗਨ ਰਿਹਾ, ਯਾਦ ਹੈ? ਕਿਸ ਨੂੰ ਯਾਦ ਹੈ? ਤਾਂ ਬੋਲੇ, ਹੁਕਮੀ ਹੁਕਮ ਚਲਾਏ ਰਾ। ਤਾਂ ਜਗਦੰਬਾ ਬੋਲੀ, ਜੇਕਰ ਇਹ ਧਾਰਨਾ ਸਭ ਕਰ ਲੈਣ, ਸਾਨੂੰ ਬਾਪ ਦਾਦਾ ਚਲਾ ਰਿਹਾ ਹੈ, ਉਸ ਦੇ ਹੁਕਮ ਤੋਂ ਅਸੀਂ ਹਰ ਕਦਮ ਚਲਾ ਰਹੇ ਹਾਂ। ਜੇਕਰ ਇਹ ਸਮ੍ਰਿਤੀ ਰਹੇ, ਸਾਨੂੰ ਚਲਾਉਣ ਵਾਲਾ ਡਾਇਰੈਕਟ ਬਾਪ ਹੈ, ਤਾਂ ਨਜ਼ਰ ਕਿੱਥੇ ਜਾਏਗੀ? ਚੱਲਣ ਵਾਲਿਆਂ ਦੀ ਚਲਾਉਣ ਵਾਲਿਆਂ ਦੇ ਤਰਫ ਨਜ਼ਰ ਜਾਏਗੀ, ਦੂਜੀ ਤਰਫ ਨਹੀਂ। ਤਾਂ ਕਰਾਵਨਹਾਰ ਨਿਮਿਤ ਬਣਾ ਕੇ ਕਰਾ ਰਹੇ ਨੇ, ਚਲਾ ਰਹੇ ਨੇ, ਜ਼ਿੰਮੇਵਾਰ ਕਰਾਵਨਹਾਰ ਹੈ। ਫਿਰ ਸੇਵਾ ਵਿੱਚ ਜੋ ਮੱਥਾ ਭਾਰੀ ਹੋ ਜਾਂਦਾ ਹੈ ਨਾ, ਉਹ ਸਦਾ ਹਲਕਾ ਰਹੇਗਾ, ਜਿਵੇਂ ਰੂਹੇ ਗੁਲਾਬ।
ਸਮਝਿਆ ਕੀ ਕਰਨਾ ਹੈ? ਅਖੰਡ ਮਹਾਦਾਨੀ। ਅੱਛਾ, ਨਵਾਂ ਵਰਾ ਬਣਾਉਣ ਦੇ ਲਈ ਸਾਰੇ ਭੱਜ ਭੱਜ ਕੇ ਪਹੁੰਚ ਗਏ ਨੇ। ਅੱਛਾ ਹੈ, ਹਾਊਸਫੁੱਲ ਹੋ ਗਿਆ। ਅੱਛਾ, ਪਾਣੀ ਤਾਂ ਮਿਲ ਗਿਆ? ਮਿਲਿਆ ਪਾਣੀ? ਫਿਰ ਵੀ ਪਾਣੀ ਦੀ ਮਿਹਨਤ ਕਰਨ ਵਾਲਿਆਂ ਨੂੰ ਮੁਬਾਰਕ ਹੋਵੇ। ਐਨੇ ਹਜ਼ਾਰਾਂ ਨੂੰ ਪਾਣੀ ਪਹੁੰਚਾਣਾ ਕੋਈ ਦੋ ਚਾਰ ਬਾਲਟੀ ਤਾਂ ਨਹੀਂ ਹੈ ਨਾ। ਚਲੋ, ਕੱਲ੍ਹ ਤਾਂ ਚਲਾ ਚਲੀ ਦਾ ਮੇਲਾ ਹੋਵੇਗਾ। ਸਭ ਆਰਾਮ ਨਾਲ ਰਹੇ। ਥੋੜੇ ਜਿਹੇ ਤੂਫਾਨ ਨੇ ਪੇਪਰ ਲਿਆ, ਥੋੜੀ ਹਵਾ ਵੀ ਲੱਗੀ, ਸਭ ਠੀਕ ਰਹੇ, ਪਾਂਡਵ ਠੀਕ ਰਹੇ। ਅੱਛਾ ਹੈ, ਕੁੰਭ ਦੇ ਮੇਲੇ ਤੋਂ ਤਾਂ ਚੰਗਾ ਹੈ ਨਾ। ਤਿੰਨ ਪੈਰ ਪ੍ਰਿਥਵੀ ਤਾਂ ਮਿਲੀ ਨਾ। ਚਲੋ, ਖਟੀਆ ਨਹੀਂ ਮਿਲੀ, ਮੰਜਾ ਨਹੀਂ ਮਿਲਿਆ, ਲੇਕਿਨ ਤਿੰਨ ਪੈਰ ਧਰਤੀ ਦੇ ਤਾਂ ਮਿਲੇ ਨਾ। ਤਾਂ ਇਸ ਨਵੇਂ ਵਰੇ ਵਿੱਚ ਚਾਰੋਂ ਓਰ ਦੇ ਬੱਚੇ ਵੀ, ਵਿਦੇਸ਼ ਵਿੱਚ ਵੀ, ਦੇਸ਼ ਵਿੱਚ ਵੀ ਨਵੇਂ ਵਰੇ ਦੀ ਸੈਰਾਮਨੀ ਬੁੱਧੀ ਦੁਆਰਾ ਦੇਖ ਰਹੇ ਨੇ, ਕੰਨਾਂ ਦੁਆਰਾ ਸੁਣ ਰਹੇ ਨੇ, ਮਧੂਬਨ ਵਿੱਚ ਵੀ ਦੇਖ ਰਹੇ ਨੇ। ਮਧੂਬਨ ਵਾਲਿਆਂ ਨੇ ਯਾਗ ਰਕਸ਼ਕ ਬਣ ਸੇਵਾ ਦਾ ਪਾਠ ਵਜਾਇਆ, ਬਹੁਤ ਅੱਛਾ। ਬਾਪ ਦਾਦਾ ਵਿਦੇਸ਼ ਤੇ ਦੇਸ਼ ਵਾਲਿਆਂ ਦੇ ਨਾਲ ਮਧੂਬਨ ਵਾਸੀਆਂ ਨੂੰ ਵੀ ਜੋ ਸੇਵਾ ਦੇ ਨਿਮਿਤ ਹੈ ਉਹਨਾਂ ਨੂੰ ਮੁਬਾਰਕ ਦੇ ਰਹੇ ਨੇ। ਅੱਛਾ, ਬਾਕੀ ਤਾਂ ਕਾਰਡ ਬਹੁਤ ਆਏ ਨੇ, ਤੁਸੀਂ ਸਾਰੇ ਦੇਖ ਰਹੇ ਹੋ ਨਾ, ਬਹੁਤ ਕਾਰਡ ਆਏ ਨੇ। ਕਾਰਡ ਤਾਂ ਕੋਈ ਵੱਡੀ ਗੱਲ ਨਹੀਂ, ਲੇਕਿਨ ਇਸ ਵਿੱਚ ਛਿਪਿਆ ਹੋਇਆ ਹੈ ਦਿਲ ਦਾ ਪਿਆਰ, ਦਿਲ ਦਾ ਸਨੇਹ। ਬਾਪ ਦਾਦਾ ਕਾਰਡ ਦੀ ਸ਼ੋਭਾ ਨਹੀਂ ਦੇਖਦੇ, ਲੇਕਿਨ ਕਿੰਨੇ ਕੀਮਤੀ ਦਿਲ ਦਾ ਸਨੇਹ ਭਰਿਆ ਹੋਇਆ ਹੈ। ਸਭ ਨੇ ਆਪਣੇ ਆਪਣੇ ਦਿਲ ਦਾ ਸਨੇਹ ਭੇਜਿਆ ਹੈ। ਅਜਿਹੀ ਸਨੇਹੀ ਆਤਮਾਵਾਂ ਨੂੰ ਵਿਸ਼ੇਸ਼ ਇੱਕ ਇੱਕ ਦਾ ਨਾਮ ਤਾਂ ਨਹੀਂ ਲੈਣਗੇ ਨਾ, ਲੇਕਿਨ ਬਾਪ ਦਾਦਾ ਕਾਰਡ ਦੇ ਬਦਲੇ ਅਜਿਹੇ ਬੱਚਿਆਂ ਨੂੰ ਸਨੇਹ ਭਰਾ ਰਿਗਾਰਡ ਦੇ ਰਹੇ ਨੇ। ਯਾਦ ਪੱਤਰ, ਟੈਲੀਫੋਨ, ਕੰਪਿਊਟਰ, ਈਮੇਲ, ਜੋ ਵੀ ਸਾਧਨ, ਉਹਨਾਂ ਸਾਰੇ ਸਾਧਨਾਂ ਤੋਂ ਪਹਿਲੇ ਸੰਕਲਪ ਦੁਆਰਾ ਬਾਪ ਦਾਦਾ ਕੋਲ ਪਹੁੰਚ ਜਾਂਦਾ ਹੈ, ਫਿਰ ਤੁਹਾਡੇ ਕੰਪਿਊਟਰ ਈਮੇਲ ਵਿੱਚ ਆਂਦਾ ਹੈ। ਬੱਚਿਆਂ ਦਾ ਸਨੇਹ ਬਾਪ ਦਾਦਾ ਕੋਲ ਸਦਾ ਪਹੁੰਚਦਾ ਹੀ ਹੈ। ਲੇਕਿਨ ਅੱਜ ਵਿਸ਼ੇਸ਼ ਨਵੇਂ ਵਰੇ ਦੇ ਕਈਆਂ ਨੇ ਪਲਾਨ ਵੀ ਲਿਖੇ ਨੇ, ਪ੍ਰਤਿਗਿਆ ਵੀ ਕੀਤੀ ਹੈ, ਬੀਤੀ ਨੂੰ ਬੀਤੀ ਕਰ ਅੱਗੇ ਵਧਣ ਦੀ ਹਿੰਮਤ ਵੀ ਰੱਖੀ ਹੈ। ਸਭ ਨੂੰ ਬਾਪ ਦਾਦਾ ਕਹਿ ਰਹੇ ਨੇ, ਬਹੁਤ ਬਹੁਤ ਸ਼ਾਬਾਸ਼ ਬੱਚੇ, ਸ਼ਾਬਾਸ਼। ਤੁਸੀਂ ਸਾਰੇ ਖੁਸ਼ ਹੋ ਰਹੇ ਹੋ ਨਾ, ਉਹ ਵੀ ਖੁਸ਼ ਹੋ ਰਹੇ ਨੇ। ਬਾਪ ਦਾਦਾ ਦੀ ਇਹੀ ਦਿਲ ਦੀ ਆਸ਼ ਹੈ, ਦਾਤਾ ਦਾ ਬੱਚਾ ਹਰ ਇੱਕ ਦਾਤਾ ਬਣ ਜਾਓ। ਮੰਗੋ ਨਹੀਂ ਕਿ ਇਹ ਮਿਲਣਾ ਚਾਹੀਦਾ ਹੈ, ਇਹ ਹੋਣਾ ਚਾਹੀਦਾ ਹੈ, ਇਹ ਕਰਨਾ ਚਾਹੀਦਾ ਹੈ। ਦਾਤਾ ਬਣੋ, ਇੱਕ ਦੋ ਨੂੰ ਅੱਗੇ ਵਧਾਉਣ ਵਿੱਚ ਫਰਾਖਦਿਲ ਬਣੋ। ਬਾਪ ਦਾਦਾ ਨੂੰ ਛੋਟੇ ਕਹਿੰਦੇ ਨੇ, ਸਾਨੂੰ ਵੱਡਿਆਂ ਦਾ ਪਿਆਰ ਚਾਹੀਦਾ ਹੈ। ਬਾਪ ਛੋਟਿਆਂ ਨੂੰ ਕਹਿੰਦੇ ਨੇ ਵੱਡਿਆਂ ਦਾ ਰਿਗਾਰਡ ਰੱਖੋ ਤਾਂ ਪਿਆਰ ਆਪਣੇ ਆਪ ਮਿਲੇਗਾ। ਰਿਗਾਰਡ ਦੇਣਾ ਹੀ ਰਿਗਾਰਡ ਲੈਣਾ ਹੈ। ਰਿਗਾਰਡ ਐਵੇਂ ਨਹੀਂ ਮਿਲਦਾ, ਦੇਣਾ ਹੀ ਲੈਣਾ ਹੈ।
ਜਦੋਂ ਹੁਣ ਤੱਕ ਤੁਹਾਡੇ ਜੜ ਚਿੱਤਰ ਦਿੰਦੇ ਨੇ। ਦੇਵਤਾ ਦਾ ਅਰਥ ਹੀ ਹੈ ਦੇਣ ਵਾਲਾ, ਦੇਵੀ ਦਾ ਅਰਥ ਹੀ ਹੈ ਦੇਣ ਵਾਲੀ। ਤੁਸੀਂ ਚੇਤਨ ਦੇਵੀ ਦੇਵਤਾ ਦਾਤਾ ਬਣੋ। ਦੋ, ਜੇਕਰ ਸਾਰੇ ਦੇਣ ਵਾਲੇ ਦਾਤਾ ਬਣ ਜਾਣਗੇ ਤਾਂ ਲੈਣ ਵਾਲੇ ਆਪਣੇ ਆਪ ਖਤਮ ਹੋ ਜਾਣਗੇ ਨਾ। ਫਿਰ ਚਾਰੋਂ ਓਰ ਸੰਤੁਸ਼ਟਤਾ ਦੀ ਰੂਹਾਨੀ ਗੁਲਾਬ ਦੀ ਖੁਸ਼ਬੂ ਫੈਲ ਜਾਵੇਗੀ। ਅੱਛਾ, ਨਵੇਂ ਵਰੇ ਵਿੱਚ ਨਾ ਪੁਰਾਣੀ ਭਾਸ਼ਾ ਬੋਲਣਾ। ਜੋ ਪੁਰਾਣੀ ਭਾਸ਼ਾ ਕਈ ਕਈ ਬੋਲਦੇ ਨੇ ਜੋ ਚੰਗੀ ਨਹੀਂ ਲੱਗਦੀ। ਪੁਰਾਣੇ ਬੋਲ, ਪੁਰਾਣੀ ਚਾਲ, ਪੁਰਾਣੀ ਕੋਈ ਵੀ ਆਦਤ ਤੋਂ ਮਜਬੂਰ ਨਹੀਂ ਬਣਨਾ। ਹਰ ਗੱਲ ਵਿੱਚ ਆਪਣੇ ਆਪ ਤੋਂ ਪੁੱਛਣਾ, ਨਵਾਂ ਕੀ ਹੈ, ਕੀ ਨਵਾਂ ਕੀਤਾ? ਬਸ ਸਿਰਫ ਇੱਕੀਵੀਂ ਸਦੀ ਮਨਾਣਾ ਹੈ। ਇੱਕੀ ਜਨਮਾਂ ਦਾ ਵਰਸਾ ਸੰਪੂਰਨ ਇੱਕੀਵੀਂ ਸਦੀ ਵਿੱਚ ਹੀ ਪਾਣਾ ਹੈ, ਪਾਣਾ ਹੈ ਨਾ। ਅੱਛਾ, ਚਾਰੋਂ ਓਰ ਦੇ ਨਵਯੁਗ ਅਧਿਕਾਰੀ ਸ੍ਰੇਸ਼ਟ ਆਤਮਾਵਾਂ ਨੂੰ, ਸਰਵ ਬੱਚਿਆਂ ਨੂੰ ਸਦਾ ਹਰ ਕਦਮ ਵਿੱਚ ਪਦਮ ਜਮਾ ਕਰਨ ਵਾਲੀਆਂ ਆਤਮਾਵਾਂ, ਸਦਾ ਆਪਣੇ ਆਪ ਨੂੰ ਬ੍ਰਹਮਾ ਬਾਪ ਸਮਾਨ ਸਰਵ ਦੇ ਅੱਗੇ ਸੈਂਪਲ ਬਣ ਸਿੰਪਲ ਬਣਨ ਵਾਲੀ ਆਤਮਾਵਾਂ, ਸਦਾ ਆਪਣੇ ਜੀਵਨ ਵਿੱਚ ਗੁਣਾਂ ਨੂੰ ਪ੍ਰਤੱਖ ਕਰ ਹੋਰਾਂ ਨੂੰ ਵੀ ਗੁਣਵਾਨ ਬਣਾਉਣ ਵਾਲੇ ਸਦਾ ਅਖੰਡ ਮਹਾਦਾਨੀ ਮਹਾ ਸਹਿਯੋਗੀ ਆਤਮਾਵਾਂ ਨੂੰ ਬਾਪ ਦਾਦਾ ਦਾ ਯਾਦ ਪਿਆਰ ਤੇ ਨਮਸਤੇ। ਰੂਹਾਨੀ ਬੱਚਿਆਂ ਦੀ ਰੂਹਾਨੀ ਬਾਪ ਦਾਦਾ ਨੂੰ ਨਮਸਤੇ, ਨਮਸਤੇ, ਨਮਸਤੇ ਜੀ। ਇਸ ਸਮੇਂ ਨਵੇਂ ਤੇ ਪੁਰਾਣੇ ਵਰੇ ਦਾ ਸੰਗਮ ਸਮੇਂ ਹੈ। ਨਵੇਂ ਵਰੇ ਦੀ ਬਾਬਾ ਨੇ ਮੁਬਾਰਕ ਦਿੱਤੀ ਤੇ ਕਿਹਾ, ਇਸ ਸਮੇਂ ਪੁਰਾਣੇ ਤੇ ਨਵੇਂ ਵਰੇ ਦਾ ਸੰਗਮ ਸਮੇਂ ਹੈ। ਸੰਗਮ ਸਮੇਂ ਅਰਥਾਤ ਪੁਰਾਣਾ ਸਮੇਂ ਖਤਮ ਹੋਇਆ, ਨਵਾਂ ਸ਼ੁਰੂ ਹੋਇਆ। ਜਿਵੇਂ ਬੇਹੱਦ ਦੇ ਸੰਗਮ ਯੁੱਗ ਵਿੱਚ ਤੁਸੀਂ ਸਾਰੀ ਬ੍ਰਾਹਮਣ ਆਤਮਾਓ ਵਿਸ਼ਵ ਪਰਿਵਰਤਨ ਕਰਨ ਦੇ ਨਿਮਿਤ ਹੋ, ਐਵੇਂ ਅੱਜ ਦੇ ਇਸ ਪੁਰਾਣੇ ਤੇ ਨਵੇਂ ਵਰੇ ਦੇ ਸੰਗਮ ਤੇ ਸਵ ਪਰਿਵਰਤਨ ਦਾ ਸੰਕਲਪ ਦ੍ਰਿੜ ਕੀਤਾ ਕਰਨਾ ਹੀ ਹੈ। ਜੋ ਦੱਸਿਆ, ਹਰ ਸੈਕਿੰਡ ਅਟਲ ਅਖੰਡ ਮਹਾਦਾਨੀ ਬਣਨਾ ਹੈ। ਦਾਤਾ ਦੇ ਬੱਚੇ ਮਾਸਟਰ ਦਾਤਾ ਬਣਨਾ ਹੈ। ਪੁਰਾਣੇ ਵਰੇ ਨੂੰ ਵਿਦਾਈ ਦੇ ਨਾਲ ਨਾਲ ਵਿਦਾਈ ਦੇ ਨਾਲ ਨਾਲ ਪੁਰਾਣੀ ਦੁਨੀਆ ਦੇ ਲਗਾਵ, ਪੁਰਾਣੇ ਸੰਸਕਾਰਾਂ ਨੂੰ ਵੀ ਵਿਦਾਈ ਦੇ ਨਵੇਂ ਸ੍ਰੇਸ਼ਟ ਸੰਸਕਾਰਾਂ ਦਾ ਆਵਾਹਨ ਕਰਨਾ। ਸਭ ਨੂੰ ਅਰਬ ਖਰਬ ਵਾਰ ਮੁਬਾਰਕ ਹੋ, ਮੁਬਾਰਕ ਹੋ, ਮੁਬਾਰਕ ਹੋ। ਵਰਦਾਨ ਹੈ ਪ੍ਰਾਪਤੀ ਸਰੂਪ ਬਣ ਕਿਉਂ ਕਿਆ ਦੇ ਪ੍ਰਸ਼ਨਾਂ ਤੋਂ ਪਾਰ ਰਹਿਣ ਵਾਲੇ ਸਦਾ ਪ੍ਰਸੰਨ ਚਿੱਤ ਭਵ। ਪ੍ਰਾਪਤੀ ਸਰੂਪ ਬਣ ਕਿਉਂ ਕਿਆ ਦੇ ਪ੍ਰਸ਼ਨਾਂ ਤੋਂ ਪਾਰ ਰਹਿਣ ਵਾਲੇ ਸਦਾ ਪ੍ਰਸੰਨ ਚਿੱਤ ਭਵ। ਜੋ ਪ੍ਰਾਪਤੀ ਸਰੂਪ ਸੰਪੰਨ ਆਤਮਾਵਾਂ ਨੇ, ਉਹਨਾਂ ਨੂੰ ਕਦੇ ਵੀ ਕਿਸੇ ਵੀ ਗੱਲ ਵਿੱਚ ਪ੍ਰਸ਼ਨ ਨਹੀਂ ਹੋਵੇਗਾ। ਉਹਨਾਂ ਦੇ ਚਿਹਰੇ ਚਲਨ ਵਿੱਚ ਪ੍ਰਸੰਨਤਾ ਦੀ ਪਰਸਨੈਲਿਟੀ ਦਿਖਾਈ ਦੇਵੇਗੀ। ਇਸ ਨੂੰ ਸੰਤੁਸ਼ਟਤਾ ਕਹਿੰਦੇ ਨੇ। ਪ੍ਰਸੰਨਤਾ ਜੇਕਰ ਘੱਟ ਹੁੰਦੀ ਹੈ, ਉਸ ਦਾ ਕਾਰਨ ਹੈ ਪ੍ਰਾਪਤੀ ਘੱਟ। ਪ੍ਰਾਪਤੀ ਘੱਟ ਦਾ ਕਾਰਨ ਹੈ ਕੋਈ ਨਾ ਕੋਈ ਇੱਛਾ।
ਬਹੁਤ ਸੂਖਮ ਇੱਛਾਵਾਂ ਅਪ੍ਰਾਪਤੀ ਦੀ ਤਰਫ ਖਿੱਚ ਲੈਂਦੀਆਂ ਨੇ। ਇਸ ਲਈ ਅਲਪਕਾਲ ਦੀਆਂ ਇੱਛਾਵਾਂ ਨੂੰ ਛੱਡ ਪ੍ਰਾਪਤੀ ਸਰੂਪ ਬਣੋ ਤਾਂ ਸਦਾ ਪ੍ਰਸੰਨ ਚਿੱਤ ਰਹੋਗੇ। ਸਲੋਗਨ ਹੈ, ਪਰਮਾਤਮ ਪਿਆਰ ਵਿੱਚ ਲਵਲੀਨ ਰਹੋ ਤਾਂ ਮਾਇਆ ਦੀ ਆਕਰਸ਼ਣ ਖਤਮ ਹੋ ਜਾਵੇਗੀ। ਪਰਮਾਤਮ ਪਿਆਰ ਵਿੱਚ ਲਵਲੀਨ ਰਹੋ ਤਾਂ ਮਾਇਆ ਦੀ ਆਕਰਸ਼ਣ ਖਤਮ ਹੋ ਜਾਵੇਗੀ। ਓਮ ਸ਼ਾਂਤੀ।